ਦੋਸਤੋ, ਪਟਿਆਲਾ ਰਿਆਸਤ ਦੇ ਮਹਾਰਾਜਾ ਭੁਪਿੰਦਰ ਸਿੰਘ ਨੇ ਕਾਮ ਵਾਸਨਾ ਵਿੱਚ ਗੜੁੱਚ ਹੋ ਕੇ ਹਜ਼ਾਰਾਂ ਐਸੇ ਸ਼ਰਮਨਾਕ ਕਾਰੇ ਕੀਤੇ ਸਨ ਕਿ ਪਟਿਆਲਗੇ ਰਾਜੇ ਦੀ ਇਸੇ ਕਮਜ਼ੋਰੀ ਦਾ ਫਾਇਦਾ ਕਈ ਵਾਰ ਉਸ ਦੇ ਮੰਤਰੀ, ਸੰਤਰੀ ਅਤੇ ਸਰਕਾਰੀ ਅਧਿਕਾਰੀ ਵੀ ਚੁੱਕ ਜਾਂਦੇ ਸਨ। ਕਿਹਾ ਜਾਂਦਾ ਹੈ ਕਿ ਪਟਿਆਲਗੇ ਰਾਜੇ ਦੇ ਮਹਿਲ ਵਿੱਚ ਅਜਿਹੇ ਲੋਕਾਂ ਦੀ ਬੇਹਿਸਾਬੀ ਗਿਣਤੀ ਸੀ ਜੋ ਇਹ ਗੱਲ ਸੋਚਦੇ ਸਨ ਕਿ ਸਾਡੇ ਘਰ ਦੀ ਇੱਜ਼ਤ, ਸਾਡੀ ਧੀ ਭੈਣ ਜੇਕਰ ਮਹਾਰਾਜੇ ਭੁਪਿੰਦਰ ਸਿੰਘ ਨੂੰ ਪਸੰਦ ਆ ਜਾਵੇ ਤਾਂ ਸਾਡੀ ਚਾਂਦੀ ਹੋ ਜਾਵੇਗੀ। ਇਹਨਾਂ ਲੋਕਾਂ ਵਿੱਚੋਂ ਹੀ ਇੱਕ ਸੀ ਸਰਦਾਰ ਬਹਾਦਰ ਗੁਰਨਾਮ ਸਿੰਘ, ਜੋ ਪਹਿਲਾਂ ਪਟਿਆਲਾ ਰਿਆਸਤ ਦਾ ਉੱਚ ਮੰਤਰੀ ਵੀ ਇਸੇ ਕਰਕੇ ਬਣ ਸਕਿਆ ਸੀ। ਗੁਰਨਾਮ ਸਿੰਘ ਦੀ ਖੁਸ਼ਕਿਸਮਤੀ ਕਿ ਉਹਦੀ ਖੂਬਸੂਰਤ ਧੀ ਮਹਾਰਾਜਾ ਭੁਪਿੰਦਰ ਸਿੰਘ ਨੂੰ ਪਸੰਦ ਆ ਜਾਂਦੀ ਹੈ। ਉਹ ਮਹਾਰਾਜਾ ਭੁਪਿੰਦਰ ਸਿੰਘ ਨਾਲ ਵਿਆਹੀ ਗਈ। ਉਸ ਤੋਂ ਬਾਅਦ ਫਿਰ ਸਰਦਾਰ ਬਹਾਦਰ ਗੁਰਨਾਮ ਸਿੰਘ ਉਤਾਂਹ ਨੂੰ ਜਾਂਦੀ ਸਰਕਾਰੀ ਪੌੜੀ ਦੇ ਡੰਡਿਆਂ ਤੇ ਇੱਕ ਤੋਂ ਬਾਅਦ ਇੱਕ ਸਫਲਤਾਪੂਰਵਕ ਚੜ੍ਹਦਾ ਗਿਆ, ਜਿਸ ਤੋਂ ਬਾਅਦ ਉਸਨੇ ਬਹੁਤ ਸਾਰਾ ਪੈਸਾ ਇਕੱਠਾ ਕੀਤਾ, ਆਪਣੇ ਰਿਸ਼ਤੇਦਾਰਾਂ ਨੂੰ ਅਗਾਂਹ ਵੱਡੀਆਂ ਵੱਡੀਆਂ ਨੌਕਰੀਆਂ ਦਿੱਤੀਆਂ। ਕਿਹਾ ਜਾਂਦਾ ਹੈ ਕਿ ਪਟਿਆਲਾ ਰਾਜਾ ਲੋਕਾਂ ਦੀਆਂ ਧੀਆਂ ਲੈ ਕੇ ਉਹਨਾਂ ਦੇ ਘਰ ਪੈਸਿਆਂ ਨਾਲ ਭਰ ਦਿੰਦਾ ਸੀ। ਅਜਿਹੀ ਹੀ ਇੱਕ ਪਟਿਆਲੀਏ ਰਾਜੇ ਭੁਪਿੰਦਰ ਸਿੰਘ ਦੀ ਪਹਿਲੀ ਮਹਾਰਾਣੀ ਸੀ ਕੇਸਰ ਕੌਰ, ਜੋ ਕਿ ਇੱਕ ਬਹੁਤ ਗਰੀਬ ਪਰਿਵਾਰ ਵਿੱਚ ਜਨਮੀ, ਪਰ ਫਿਰ ਉਹ ਕਿਵੇਂ ਪਟਿਆਲੇ ਰਿਆਸਤ ਦੀ ਮਹਾਰਾਣੀ ਬਣੀ, ਇਹ ਕਿੱਸਾ ਬੜਾ ਹੀ ਦਿਲਚਸਪ ਅਤੇ ਹੈਰਾਨ ਕਰ ਦੇਣ ਵਾਲਾ ਹੈ। ਪੂਰੀ ਕਹਾਣੀ ਇਸੇ ਵੀਡੀਓ ਵਿੱਚ ਹੀ ਜਾਣਦੇ ਹਾਂ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕੌਲੀ ਤੋਂ ਨਰੜੂ ਵੱਲ ਜਾਂਦੇ ਰਾਹ ਦੇ ਆਲੇ ਦੁਆਲੇ ਇੱਕ ਬੜਾ ਸੰਘਣਾ ਤੇ ਬੀੜ ਜੰਗਲ ਹੁੰਦਾ ਸੀ। ਕਹਿੰਦੇ ਹਨ ਕਿ ਮਹਾਰਾਜਾ ਭੁਪਿੰਦਰ ਸਿੰਘ ਨੂੰ ਸ਼ਿਕਾਰ ਖੇਡਣ ਦਾ ਸ਼ੌਕ ਬਚਪਨ ਵਿੱਚ ਹੀ ਪੈ ਗਿਆ। ਸ਼ਿਕਾਰ ਖੇਡਣ ਵਾਸਤੇ ਉਹ ਪੰਜੌਰ ਤੱਕ ਚਲਿਆ ਜਾਂਦਾ ਸੀ। ਇੱਕ ਵਾਰ ਪਟਿਆਲਗਾ ਰਾਜਾ ਬੀੜ ਕੌਲੀ ਵਿੱਚ ਸ਼ਿਕਾਰ ਖੇਡਣ ਲਈ ਗਿਆ ਤਾਂ ਉਹ ਸ਼ਿਕਾਰ ਖੇਡਦਾ ਖੇਡਦਾ ਨਰੜੂ ਪਿੰਡ ਤੱਕ ਪਹੁੰਚ ਗਿਆ। ਇਸੇ ਨਰੜੂ ਪਿੰਡ ਵਿੱਚ ਮਹਾਰਾਜੇ ਦੇ ਸਾਹਮਣੇ ਇੱਕ ਗਰੀਬ ਕਿਸਾਨ ਦੀ ਧੀ ਕੇਸਰ ਕੌਰ ਗੋਹਾ ਪੱਥਦੀ ਉਸ ਦੇ ਨਜ਼ਰੀ ਪੈ ਗਈ, ਜੋ ਗੋਹਾ ਪੱਥਦੇ ਵੀ ਬੜੀ ਖੂਬਸੂਰਤ ਅਤੇ ਹੂਰਾਂ ਦੀ ਪਰੀ ਲੱਗ ਰਹੀ ਸੀ। ਕੇਸਰ ਕੌਰ ਨੂੰ ਦੇਖਦਿਆਂ ਹੀ ਮਹਾਰਾਜਾ ਕਾਮੁਕ ਹੋ ਗਿਆ ਤੇ ਪਹਿਲੀ ਨਜ਼ਰ ਵਿੱਚ ਹੀ ਉਸ ਤੇ ਮੋਹਿਤ ਹੋ ਗਿਆ। ਭੁਪਿੰਦਰ ਸਿੰਘ ਕਿਸੇ ਵੀ ਕੀਮਤ ਤੇ ਕੇਸਰ ਕੌਰ ਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ ਸੀ। ਮਹਾਰਾਜੇ ਨੇ ਆਪਣੇ ਸਾਥੀਆਂ ਨਾਲ ਦਿਲ ਦੀ ਗੱਲ ਸਾਂਝੀ ਕੀਤੀ ਅਤੇ ਕਹਿਣ ਲੱਗਾ ਕਿ ਇਸ ਨੂੰ ਚੁੱਕ ਕੇ ਮਹਿਲਾਂ ਵਿੱਚ ਲੈ ਚੱਲੋ। ਉਧਰ ਕੇਸਰ ਕੌਰ ਵੀ ਮਹਾਰਾਜੇ ਦੀ ਭਾਵਨਾ ਸਮਝ ਚੁੱਕੀ ਸੀ। ਉਸ ਨੂੰ ਇਹ ਗੱਲ ਸਮਝ ਲੱਗ ਗਈ ਕਿ ਇਹ ਮਹਿੰਗੇ ਕੱਪੜੇ ਪਾ ਕੇ ਸ਼ਿਕਾਰ ਖੇਡ ਰਿਹਾ ਵਿਅਕਤੀ ਮੇਰੇ ਤੇ ਮਾੜੀ ਨਜ਼ਰ ਰੱਖ ਬੈਠਾ ਹੈ। ਜਦੋਂ ਮਹਾਰਾਜਾ ਉਸ ਦੇ ਕੋਲ ਗਿਆ ਤਾਂ ਉਸਨੇ ਕੇਸਰ ਕੌਰ ਨੂੰ ਸਿੱਧੇ ਅਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਤੂੰ ਮੈਨੂੰ ਪਸੰਦ ਆ ਗਈ ਹੈ, ਮੈਂ ਤੈਨੂੰ ਆਪਣੇ ਮਹਿਲਾਂ ਵਿੱਚ ਨਾਲ ਲੈ ਕੇ ਜਾਣਾ ਚਾਹੁੰਦਾ। ਜੇ ਤੂੰ ਆਪਣੇ ਆਪ ਹੀ ਚਲੀ ਜਾਵੇ ਤਾਂ ਠੀਕ ਰਹੇਗੀ, ਨਹੀਂ ਤਾਂ ਮੈਂ ਤੈਨੂੰ ਧੱਕੇ ਨਾਲ ਵੀ ਚੁੱਕ ਕੇ ਲਿਜਾ ਸਕਦਾ ਹਾਂ।
ਕੇਸਰ ਕੌਰ ਇਹ ਸੁਣ ਅੱਗੋਂ ਪੁੱਛਦੀ ਕਿ ਤੁਸੀਂ ਕੌਣ ਹੋ? ਉਹ ਅੱਗੋਂ ਕਹਿੰਦਾ ਕਿ ਮੈਂ ਪਟਿਆਲਾ ਰਿਆਸਤ ਦਾ ਮਾਲਕ ਮਹਾਰਾਜਾ ਭੁਪਿੰਦਰ ਸਿੰਘ ਹਾਂ। ਅੱਗੋਂ ਫਿਰ ਕੇਸਰ ਕੌਰ ਬੋਲਦੀ ਕਿ ਮੈਂ ਇੱਕ ਗਰੀਬ ਘਰ ਤੋਂ ਹਾਂ, ਮੇਰਾ ਤੇਰੇ ਮਹਿਲਾਂ ਵਿੱਚ ਕੋਈ ਕੰਮ ਨਹੀਂ। ਕੇਸਰ ਕੌਰ ਆਪਣੀ ਜਿੱਦ ਤੇ ਅੜ ਗਈ ਕਿ ਐਵੇਂ ਕਰਨ ਨਾਲ ਮੇਰੇ ਪਿਓ ਦੀ ਇੱਜ਼ਤ ਖਰਾਬ ਹੋ ਜਾਵੇਗੀ। ਅਖੀਰ ਫਿਰ ਕੇਸਰ ਕੌਰ ਇੱਕ ਗੱਲ ਤੇ ਰਾਜੀ ਹੋਈ ਕਿ ਜੇ ਮਹਾਰਾਜਾ ਤੂੰ ਆਪਣੇ ਪੂਰੇ ਪਰਿਵਾਰ ਸਮੇਤ ਸਮਾਜ ਦੀ ਰੀਤ ਮੁਤਾਬਕ ਮੈਨੂੰ ਲੈ ਕੇ ਜਾਵੇਂ ਤਾਂ ਮੈਂ ਜਾ ਸਕਦੀ ਹਾਂ। ਕਿੰਨਾ ਚਿਰ ਸੋਚਣ ਤੋਂ ਬਾਅਦ ਭੁਪਿੰਦਰ ਸਿੰਘ ਇਹ ਸ਼ਰਤ ਮੰਨਣ ਲਈ ਤਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਪਟਿਆਲੀਆ ਰਾਜਾ ਪਿੰਡ ਨਰੜੂ ਵਿੱਚ ਬਰਾਤ ਲੈ ਕੇ ਢੁੱਕਿਆ ਤੇ ਫਿਰ ਕੇਸਰ ਕੌਰ ਨੂੰ ਵਿਆਹ ਕੇ ਲੈ ਕੇ ਗਿਆ। ਕੇਸਰ ਕੌਰ ਨੂੰ ਮਹਾਰਾਣੀ ਦਾ ਖਿਤਾਬ ਮਿਲਿਆ। ਨਾਲ ਹੀ ਕੇਸਰ ਕੌਰ ਦਾ ਇੱਕ ਮੱਝਾਂ ਚਾਰਦਾ ਛੋਟਾ ਭਰਾ ਉਹ ਵੀ ਉਹਦੇ ਨਾਲ ਹੀ ਚਲਿਆ ਗਿਆ, ਜਿਸ ਨੂੰ ਪਟਿਆਲਾ ਰਿਆਸਤ ਦਾ ਡਿਪਟੀ ਕਲੈਕਟਰ ਬਣਾ ਦਿੱਤਾ ਗਿਆ। ਰਾਜੇ ਵੱਲੋਂ ਕੇਸਰ ਕੌਰ ਦੇ ਪਰਿਵਾਰ ਲਈ ਇੱਕ ਕਾਫੀ ਵੱਡੀ ਹਵੇਲੀ ਪਿੰਡ ਨਰੜੂ ਵਿੱਚ ਬਣਾ ਕੇ ਦਿੱਤੀ ਗਈ ਅਤੇ ਨਾਲ ਹੀ ਕਈ ਪਿੰਡਾਂ ਵਿੱਚ ਕਈ ਸੌ ਕਿੱਲਾ ਜ਼ਮੀਨ ਵੀ ਉਹਨਾਂ ਦੇ ਨਾਮ ਕਰ ਦਿੱਤੀ ਗਈ। ਕਹਿੰਦੇ ਹਨ ਕਿ ਇਹ ਹਵੇਲੀ ਅੱਜ ਵੀ ਪਿੰਡ ਨਰੜੂ ਵਿੱਚ ਮੌਜੂਦ ਹੈ। ਇਸ ਤੋਂ ਇਲਾਵਾ ਦੋ ਹਵੇਲੀਆਂ ਹੋਰ ਵੀ ਬਣਾ ਕੇ ਦਿੱਤੀਆਂ ਗਈਆਂ। ਪਰ ਕੇਸਰ ਕੌਰ ਦੇ ਭਰਾ ਦੇ ਅੱਗੋਂ ਦੋ ਪੁੱਤਰ ਅਤੇ ਦੋ ਧੀਆਂ ਸਨ। ਉਸ ਦੇ ਦੋਹਾਂ ਪੁੱਤਰਾਂ ਨੇ ਹੀ ਵਿਆਹ ਨਹੀਂ ਸੀ ਕਰਵਾਇਆ ਅਤੇ ਬਾਅਦ ਵਿੱਚ ਸਸਤੇ ਭਾਵਾਂ ਵਿੱਚ ਸਾਰੀ ਜ਼ਮੀਨ ਅਤੇ ਹਵੇਲੀਆਂ ਵੇਚ ਕੇ ਚਲੇ ਗਏ। ਤਿੰਨਾਂ ਹਵੇਲੀਆਂ ਵਿੱਚੋਂ ਦੋ ਹਵੇਲੀਆਂ ਤਾਂ ਢਹਿ ਚੁੱਕੀਆਂ ਹਨ ਤੇ ਇੱਕ ਸ਼ਾਇਦ ਅਜੇ ਵੀ ਪਿੰਡ ਨਰੜੂ ਦੇ ਵਿੱਚ ਖੜ੍ਹੀ ਹੈ। ਇਸ ਤੋਂ ਬਾਅਦ ਸਰਦਾਰ ਬਹਾਦਰ ਗੁਰਨਾਮ ਸਿੰਘ ਦੀ ਪੁੱਤਰੀ ਬਖਤਾਵਰ ਕੌਰ ਨੇ ਮਹਾਰਾਜੇ ਨਾਲ ਵਿਆਹ ਕਰਵਾਇਆ, ਜਿਸ ਦੀ ਕੁੱਖੋਂ ਮਹਾਰਾਜਾ ਯਾਦਵਿੰਦਰ ਸਿੰਘ ਪੈਦਾ ਹੋਇਆ। ਦੀਵਾਨ ਜਰਮਨੀ ਦਾਸ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਬੇਸ਼ੱਕ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਗੁਰਨਾਮ ਸਿੰਘ ਨੇ ਚਲਾਕੀ ਦੇ ਨਾਲ ਅਗਲਾ ਰਾਜਾ ਬਣਾ ਦਿੱਤਾ, ਪਰ ਭੁਪਿੰਦਰ ਸਿੰਘ ਦਾ ਇੱਕ ਹੋਰ ਵੱਡਾ ਪੁੱਤਰ ਬਰਜਿੰਦਰ ਸਿੰਘ ਉਰਫ ਜੌਨ ਵੀ ਸੀ, ਜਿਸ ਨੂੰ ਅਸਲ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਰਿਆਸਤ ਦਾ ਮਹਾਰਾਜਾ ਬਣਾਉਣਾ ਚਾਹੁੰਦਾ ਸੀ। ਭੁਪਿੰਦਰ ਸਿੰਘ ਨੇ ਆਪਣੀ ਮਹਾਰਾਣੀ ਕੇਸਰ ਕੌਰ ਨੂੰ ਬੜਾ ਮਾਣ ਦਿੱਤਾ। ਉਸ ਲਈ ਪਟਿਆਲੇ ਵਿੱਚ ਇੱਕ ਨਰੜੂ ਹਾਊਸ ਵੀ ਬਣਵਾਇਆ ਗਿਆ, ਜਿਸ ਦੀ ਚਰਚਾ ਪਟਿਆਲੇ ਵਿੱਚ ਅੱਜ ਵੀ ਹੁੰਦੀ ਹੈ। ਨਰੜੂ ਹਾਊਸ ਦੇ ਬਿਲਕੁਲ ਹੀ ਨੇੜੇ ਲਾਲ ਕੋਠੀ ਸੀ, ਜਿੱਥੇ ਮਹਾਰਾਜਾ ਭੁਪਿੰਦਰ ਸਿੰਘ ਦੀਆਂ ਬਾਕੀ ਰਾਣੀਆਂ ਰਹਿੰਦੀਆਂ ਸਨ, ਪਰ ਨਰੜੂ ਹਾਊਸ ਵਿੱਚ ਇਕੱਲੀ ਕੇਸਰ ਕੌਰ ਹੀ ਰਹਿੰਦੀ ਸੀ। ਉਹ ਬਿਰਧ ਅਵਸਥਾ ਵਿੱਚ ਹੀ ਨਰੜੂ ਹਾਊਸ ਵਿੱਚ ਹੀ ਰਹੀ। ਕੇਸਰ ਕੌਰ ਦੀ ਕੁੱਖੋਂ ਪੈਦਾ ਹੋਏ ਬਰਜਿੰਦਰ ਸਿੰਘ ਉਰਫ ਜੌਨ ਦੇ ਘਰ ਅੱਗੇ ਗਾਂਹ ਦੋ ਪੁੱਤਰ ਪੈਦਾ ਹੋਏ ਤੇ ਪੰਜ ਪੁੱਤਰੀਆਂ ਪੈਦਾ ਹੋਈਆਂ। ਦੱਸਿਆ ਜਾਂਦਾ ਹੈ ਕਿ ਬਰਜਿੰਦਰ ਸਿੰਘ ਉਰਫ ਜੌਨ ਦੇ ਪੁੱਤਰ ਅੱਜ ਕੱਲ੍ਹ ਸੋਲਨ ਵਿੱਚ ਰਹਿ ਰਹੇ ਹਨ ਤੇ ਉਸ ਦੀਆਂ ਪੁੱਤਰੀਆਂ ਵਿਦੇਸ਼ ਵਿੱਚ ਰਹਿ ਰਹੀਆਂ ਹਨ, ਪਰ ਉਹਨਾਂ ਦਾ ਪਟਿਆਲਾ ਵਿੱਚ ਹੁਣ ਕੁਝ ਵੀ ਨਹੀਂ। ਨਾ ਹੀ ਕੋਈ ਨਰੜੂ ਵਿੱਚ ਕੇਸਰ ਕੌਰ ਦਾ ਪਿੱਛੇ ਬਾਕੀ ਬਚਿਆ ਤੇ ਨਾ ਹੀ ਪਟਿਆਲੇ ਵਿੱਚ। ਉਧਰ ਕਹਿੰਦੇ ਹਨ ਕਿ ਮਹਾਰਾਜਾ ਭੁਪਿੰਦਰ ਸਿੰਘ ਜਿਸ ਵੀ ਰਾਣੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਉਹ ਉਸ ਦਾ ਘਰ ਭਰ ਦਿੰਦਾ ਸੀ।
ਜਿਸ ਤੋਂ ਪ੍ਰਭਾਵਿਤ ਹੋ ਕੇ ਕਈ ਵਾਰ ਰਿਆਸਤ ਦੇ ਕਾਫੀ ਲੋਕ ਆਪ ਹੀ ਆਪਣੀਆਂ ਇੱਜ਼ਤਾਂ ਲੈ ਕੇ ਮਹਾਰਾਜੇ ਕੋਲ ਪਹੁੰਚ ਜਾਂਦੇ ਸਨ। ਕਈ ਲੋਕ ਤਾਂ ਮਹਾਰਾਜੇ ਨੂੰ ਅੱਗੋਂ ਨਾਂਹ ਵੀ ਕਰ ਦਿੰਦੇ ਸਨ। ਜੇਕਰ ਕੋਈ ਵਿਆਹ ਲਈ ਨਹੀਂ ਮੰਨਦਾ ਸੀ ਤਾਂ ਉਸ ਦੀ ਧੀ ਅਤੇ ਬਾਪ ਦੋਹਾਂ ਉੱਤੇ ਜ਼ੁਲਮ ਹੁੰਦਾ ਸੀ। ਇਹ ਸੀ ਕਿੱਸਾ ਪਟਿਆਲਗੇ ਰਾਜੇ ਭੁਪਿੰਦਰ ਸਿੰਘ ਦਾ ਕੇਸਰ ਕੌਰ ਦੇ ਨਾਲ ਹੋਏ ਵਿਆਹ ਦਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।